ਹਾਂਜੀ ਬਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਕੀ ਹਾਲ ਨੇ ਬਾਈ? ਹੋਰ ਠੀਕ ਹੋ? ਰਾਤ ਯਾਰ ਬਾਹਲਾ ਜ਼ਿਆਦਾ ਮੈਂ ਬਿਮਾਰ ਹੋ ਗਿਆ, ਹੁਣ ਵੀ ਦਵਾਈ ਲਈ ਆ, ਦਵਾਈ ਲੈ ਕੇ ਆਇਆ ਮੈਂ ਬਾਹਰਲੇ ਘਰੇ। 10 ਵੱਜ ਗਏ, ਨਹੀਂ ਅੱਜ ਕਬੂਤਰ ਵੀ ਉਡਾਉਣੇ ਸੀਗੇ ਤੇ ਉਹਦੇ ਚੱਕਰ 'ਚ ਬਈ ਕਬੂਤਰ ਵੀ ਨਹੀਂ ਉਡਾਏ। ਮੈਂ ਬਿਮਾਰ ਬਾਹਲਾ ਫਿਰ ਜ਼ਿਆਦਾ ਹੋ ਜਾਊਗਾ ਨਾ, ਤੇ ਤਾਂ ਕਰਕੇ। ਹੋਰ ਬਾਈ ਸਾਰੇ ਮਿੱਤਰ ਪਿਆਰੇ ਠੀਕ ਨੇ? ਆਪਣਾ ਬਾਈ ਪ੍ਰਿੰਸ ਚੀਮਾ, ਬਹੁਤ ਬਹੁਤ ਧੰਨਵਾਦ ਬਾਈ। ਜਦੋਂ ਤੂੰ ਵੀ ਕਦੇ ਵੀ ਬਾਈ ਆਵੇਂਗਾ ਆਪਣੇ ਲਵੇ ਹਨਾ, ਕਦੇ ਵੀ ਤੂੰ ਆਇਆ ਚੱਲ, ਤੈਨੂੰ ਖਾਲੀ ਹੱਥ ਨਹੀਂ ਮੋੜਦੇ ਆ, ਤੈਨੂੰ ਜਾਨਵਰ ਵਗੈਰਾ ਦੇਵਾਂਗੇ, ਕੋਈ ਇਸ਼ੂ ਨਹੀਂ ਹੈਗਾ ਹਨਾ। ਤੇ ਬਾਈ ਦਾ ਬਹੁਤ ਧੰਨਵਾਦ। ਤੇ ਜਿਹੜੇ ਬਾਈ ਹੋਰ ਵੀ ਆਪਾਂ ਨੂੰ ਕਮੈਂਟ ਕਰਦੇ ਨੇ, ਉਹਨਾਂ ਦਾ ਬਾਈ ਦਿਲੋਂ ਧੰਨਵਾਦ। ਆ ਗਏ ਆਪਾਂ ਇੱਧਰਲੇ ਘਰੇ ਬਾਈ। ਆ ਕੇ ਨਾ ਰਾਤ ਹੈਪੀ ਯਾਰ ਮੈਂ ਗੌਰ ਨਹੀਂ ਕਰੀ, ਪਾਣੀ ਪੂਣੀ ਛੱਡਿਆ ਹੋਊਗਾ ਯਾਰ ਉਹਨੇ ਹੈਪੀ ਨੇ, ਟੂਟੀ ਆਈ ਨਹੀਂ ਹੋਣੀ ਜਾਂ ਪਤਾ ਨਹੀਂ ਉਹ ਐਂ ਛੱਡ ਗਿਆ। ਆ ਦੇਖੋ ਸਾਰਾ ਤਾਂ ਮੈਂ ਆ ਗਿਆ, ਟੂਟੀ ਹਜੇ ਬਹੁਤ ਚੱਲੀ ਜਾਂਦੀ ਸੀ, ਬਹੁਤ ਜ਼ਿਆਦਾ। ਮੇਰੇ ਆਉਣ ਕਰਕੇ ਬਚਤ ਰਹਿ ਗਈ ਬਈ, ਤੁਸੀਂ ਦੇਖ ਸਕਦੇ ਹੋ। ਤੇ ਇੱਕ ਬਈ ਆਪਾਂ ਤੁਹਾਡੇ ਨਾਲ ਵਾਅਦਾ ਕਰਿਆ, ਦੇਖ ਹਨਾ, ਵਾਅਦਾ ਹੀ ਲਾ ਲਾ ਚੱਲ ਜਾਂ ਕੁਛ ਵੀ ਲਾ ਲਾ ਬਈ, ਵੀ ਆਪਾਂ 1 ਤਰੀਕ ਨੂੰ ਜਾਨਵਰ ਆਪਣੇ ਅੱਡ ਕਰ ਦੇਣੇ ਜੂੜੀ ਕੋ, ਬੱਚੇ ਹੋ ਗਏ ਵੱਡੇ, ਠੀਕ ਆ। ਤੇ ਉਹ 1 ਤਰੀਕ ਬਈ ਆ ਚੁੱਕੀ ਆ। ਤੇ ਕਬੂਤਰੀ ਆਪਾਂ ਲਈਏ ਚੱਕ ਆਪਣੀ ਗੋਦੀ ਵਾਲੀ, ਤੇ ਇਹਨੂੰ ਕਬੂਤਰੀਆਂ 'ਚ ਸ਼ਿਫਟ, ਪੱਠਿਆਂ 'ਚ ਬੱਚਿਆਂ 'ਚ ਸ਼ਿਫਟ ਕਰੀਏ। ਤਾਂ ਬੱਚੇ ਜੇ ਪਲ ਜਾਣ ਤੇ ਫਿਰ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਚੱਕੋ ਭਾਈ। ਇਹ ਵੀ ਕਰਤੇ ਇੱਧਰ, ਹੁਣ ਇਹਦਾ ਬੱਚਾ ਵੀ ਚੱਕ ਲਿਆਵਾਂ, ਬੱਚਾ ਵੀ ਇੱਧਰ ਹੀ ਕਰੂੰਗਾ ਸ਼ਿਫਟ। ਤੇ ਆ ਇਹਦਾ ਬੱਚਾ ਬਈ, ਠੀਕ ਆ, ਬੱਚਾ ਵਧੀਆ ਗਾ, ਫਿੱਟ ਆ, ਕੋਈ ਐਵੇਂ ਦਾ ਨਹੀਂ ਹੈਗਾ ਵੀ ਮਾੜਾ ਗਾ। ਕਰੋ ਚੈੱਕ ਆ ਬੱਚਾ ਗਾ, ਇਹ ਵੀ ਆਪਾਂ ਇੱਧਰ ਸ਼ਿਫਟ ਕਰਤਾ। ਇਹ ਵੱਡਾ ਹੋ ਗਿਆ ਵਧੀਆ, ਹੁਣ ਦਾਣੇ ਦੂਣੇ ਖਾਣ ਲੱਗ ਗਿਆ, ਹੁਣ ਜਾਦਰੀ ਤੇ ਬਿਠਾਇਆ ਕਰਾਂਗੇ ਇਹਨੂੰ ਆਪਾਂ ਹੁਣ। ਤੇ ਇਹਦੀ ਵੀ ਓਕੇ ਰਿਪੋਰਟ ਆ। ਬਿੱਠਾਂ ਬੁੱਠਾਂ ਅੱਜ ਸਾਫ਼ ਕਰ ਦੇਣੀ ਬਾਈ, ਕਿਉਂ ਅੱਜ ਕੰਮ ਆਪਾਂ ਤੋਂ ਕੋਈ ਨਹੀਂ ਹੁੰਦਾ ਹੈਗਾ। ਤੇ ਇਹਦਾ ਕਬੂਤਰ ਵੀ ਕਰੀਏ ਅੱਡ।
ਆ ਜਾ ਭਾਈ। ਚੱਲ ਬਾਕੀਆਂ ਨੂੰ ਖੋਲ ਦਈਏ, ਦਾਣੇ ਦੂਣੇ ਖਾ ਲੈਣਗੇ ਹਨਾ। ਲਓ ਜੀ ਬਾਈ, ਚੈੱਕ ਕਰੋ, ਚੈੱਕ। ਇੱਧਰ ਸਾਰੇ ਕਬੂਤਰ ਹੀ ਨੇ। ਇਹ ਕਬੂਤਰ ਕਰਤੇ ਅੱਡ ਬੱਲੀ ਕਰਕੇ, ਬਸ ਹੁਣ ਕਬੂਤਰਾਂ 'ਚ ਬੈਠਾ ਰਹੂਗਾ ਇਹ, ਹਨਾ। ਲਾਲ ਸਿਰਾ ਦੇ ਵੀ ਗੁੜਕਦਾ ਨਾ ਬਸ। ਬੱਚਾ ਜਿਹਾ ਕਰਦਾ ਤੜਫੜ, ਕੋਈ ਗੱਲ ਨਹੀਂ, ਕਰ ਲੈਣ ਦੇ, ਇਹਦੇ ਦਿਨ ਨੇ। ਉਹ ਤਾਂ ਆ ਵੀ ਬੱਚਾ ਵਧੀਆ ਹੋ ਰਿਹਾ ਬਾਈ ਯਾਰ। ਆ ਦੇਖੋ, ਕਰੋ ਸ਼ੌਂਕ, ਚੈੱਕ ਕਰੋ ਬੱਚਾ ਦਾ। ਇਹ ਵੀ ਬੱਚਾ ਘੈਂਟ ਹੋ ਰਿਹਾ ਹੁਣ ਤਾਂ, ਵੱਡਾ ਹੋ ਰਿਹਾ। ਇਹ ਵੀ 10-15 ਦਿਨਾਂ ਤੱਕ ਹੀ ਸੈੱਟ ਹੋ ਜਾਊਗਾ ਆਪਣਾ ਬੱਚਾ। ਦਾਣੇ ਦੂਣੇ ਲੈਂਦਾ ਹੋਊਗਾ ਇਹ ਚੋਗ। ਉਹ ਬੱਚਾ ਹੋ ਗਿਆ ਵੱਡਾ, ਤਾਂ ਕਰਕੇ ਉਹ ਬੰਦ ਕਰਨਾ ਪੈ ਗਿਆ ਆਪਾਂ, ਹੋਰ ਕੋਈ ਚੱਕਰ ਨਹੀਂ ਸੀ। ਖਾਸੀਆਂ ਪੰਜ ਪੰਜ ਕਲੀਆਂ, ਛੇ ਛੇ ਕਲੀਆਂ ਕਾਲੀਆਂ ਨੇ ਇਹਦੀਆਂ। ਪੂੰਛ ਵੀ ਸਮੇਟ ਲਈ ਜੀ ਜਮਾ ਅੰਦਰੋਂ ਜੋ। ਤੇ ਫਿਰ ਲੈਣ ਦੇ ਨੂੰ ਵਧੀਆ ਤਰੀਕੇ ਨਾਲ ਦਾਣੇ ਦੂਣੇ। ਉਧਰ ਉਹ ਡੋਲੇ ਪਏ ਦੀ ਹੈਪੀ ਦੇ ਦਾਣੇ ਕੱਲ੍ਹ ਹਨਾ। ਆਹ ਹੋਰ ਧਰ ਲਿਆ ਇੱਕ ਯਾਰ ਅੰਡਾ ਇਹਨੇ ਕਬੂਤਰੀ ਜੀ ਨੇ। ਚੱਲ ਦੇਖਦੇ ਆਂ। ਆਹ ਬੱਚੇ ਵੀ, ਪਰ ਇਹ ਤਾਂ ਆਪਣੀ ਜੋੜੀ ਦੇ ਬੱਚੇ ਨੇ, ਹੈਪੀ ਵਾਲੀ ਜੋੜੀ ਦੇ ਨਹੀਂ। ਹੈਪੀ ਵਾਲੀ ਜੋੜੀ ਦਾ ਇਹੀ ਬੱਚਾ ਸੀ। ਚੱਲ ਪਾਣੀ ਪੂਣੀ ਪਾ ਦਈਏ ਇਹਨਾਂ ਨੂੰ ਸਾਰਿਆਂ ਨੂੰ ਹਨਾ ਇੱਕ ਵਾਰ ਬਈ। ਚੱਕ, ਤਿੰਨ ਕਬੂਤਰ ਘਟ ਗਏ ਹੁਣ। ਇਕੱਠੇ ਆ ਆਪਣੇ। ਅੱਡੋ ਅੱਡ ਹੋ ਗਏ, ਇਹਦਾ ਮਤਲਬ ਘੱਟ ਤਾਂ ਚੱਲ ਕਿੱਧਰ ਗਏ, ਹੁਣ ਅੱਡੋ ਅੱਡ ਹੋ ਗਏ। ਤੇ ਬਸ ਹੁਣ ਬੱਚੇ ਬੁੱਚੇ ਜੇ ਰਹਿ ਗਏ ਹੁਣ। ਤੇ ਉਸ ਤੋਂ ਬਾਅਦ ਦੇਖਦੇ ਹਾਂ, ਉਹ ਬੱਚੇ ਜੇ ਵੀ ਹੋਈ ਜਾਂਦੇ ਨੇ ਵਧੀਆ, ਪਲ ਗਏ ਬੱਚੇ ਆਪਣੇ ਸਾਰੇ ਹੀ ਵਧੀਆ ਲਗਭਗ ਬਈ। ਐਂ ਨਹੀਂ ਕੋਈ ਹੈਗਾ ਬੱਚਾ ਆਪਣਾ ਮਾੜਾ ਰਹਿ ਗਿਆ ਜਾਂ ਕੁਛ ਵੀ ਹੋ ਗਿਆ ਨਾ, ਵੀ ਆਪਣੇ ਬੱਚੇ ਸਾਰੇ ਹੀ ਵਧੀਆ ਪਲ ਗਏ ਇੱਕ ਤਰ੍ਹਾਂ।
ਇੱਕ ਤਰ੍ਹਾਂ ਨਾਲ। ਤੇ ਹੁਣ ਆਹ ਜਿਹੜਾ ਬੱਚਾ ਕੱਢਿਆ, ਇਹਦਾ ਆਪ ਕਿੱਡਾ ਹੋ ਗਿਆ, ਪਲ ਗਿਆ ਵਧੀਆ। ਤੇ ਹੁਣ ਦੋ ਬੱਚੇ ਉਹ ਪਲੀ ਜਾਂਦੇ ਨੇ, ਪਰ ਇਹ ਬੱਚੇ ਹੁਣ ਬਈ ਆਪਣੇ ਇੰਨੇ ਕਿਸੇ ਕੰਮ ਦੇ ਨਹੀਂ ਹੋਣੇ ਯਾਰ। ਪਹਿਲੀ ਪਹਿਲੀ ਕਲੀ 'ਚ ਤਾਂ ਆਪਾਂ ਇਹਨਾਂ ਨੂੰ ਉਡਾ ਸਕਦੇ ਹਾਂ, ਤੇ ਨਾ ਤਾਂ ਹੁਣ ਆਪਾਂ ਇਹਨਾਂ ਨੂੰ ਬਈ ਪੱਟ ਸਕਦੇ ਹਾਂ, ਠੀਕ ਆ। ਤੇ ਹੁਣ ਇਹ ਪੱਟੇ ਵੀ ਨਹੀਂ ਜਾਂਦੇ ਬਈ ਬੱਚੇ ਤਾਂ, ਬਸ ਐਂ ਵੀ ਚੱਲ ਉਰੇ ਗਝਾ ਲਾਂਗੇ, ਗਾਹਾਂ ਜੋੜੀਆਂ ਜਣੇ 'ਚ ਪਾ ਦਾਂਗੇ, ਹੋਰ ਕੀ ਆ। ਇਹਦਾ ਇੰਨਾ ਕੁ ਹੋ ਸਕਦਾ ਆਪਾਂ। ਉਹ ਇਹਨਾਂ ਕੋਲ ਮਿਲ ਜਾਣਗੇ ਆਪੇ ਯਾਰ, ਹੁਣ ਐਡਾ ਕੀ ਚੱਕਰ ਆ। ਕਰਿਓ। ਇਹਨੂੰ ਕੱਢ ਹੀ ਦਿੰਦੇ ਮੱਖੀ ਜਿਹੀ ਨੂੰ ਯਾਰ, ਇਹ ਉਲਝਣ ਲੱਗ ਗਈ। ਚੱਕ, ਪੀ ਲਓ ਪਾਣੀ। ਹੁਣ ਆ ਕੇ ਥੱਲੇ ਇਹਨਾਂ ਨੂੰ ਵੀ ਰੱਖ ਦੇ। ਚੱਕੋ ਭਾਈ। ਹੁਣ ਓਕੇ ਰਿਪੋਰਟ ਸਾਰੇ ਦਾਣੇ ਪਾਣੀ ਦੀ। ਚੱਲ। ਆ ਖਾ ਲੈਣ ਦੇ ਦਾਣੇ ਦੂਣੇ ਜਿਹੇ। ਹੁਣ ਇੱਕ ਵਾਰ ਛਕੋ ਭਾਈ। ਹੁਣ ਅੱਧਾ ਘੰਟਾ ਰੈਸਟ ਤੇ ਕਰਦਾ, ਬਾਹਰੇ ਕੱਢ ਕੇ ਮੰਜਾ ਉਰੇ, ਫੇਰ ਦੇਖਦੇ ਹਾਂ ਕੀ ਸਮਾਚਾਰ ਇਹਨਾਂ ਦਾ। ਹੁਣ ਇਹਨੂੰ ਖਾਣ ਦੇ ਦਾਣੇ ਦੂਣੇ ਇੱਕ ਵਾਰ। ਲਓ ਭਾਈ, ਸ਼ਾਮ ਦਾ ਟਾਈਮ ਹੋ ਗਿਆ ਤੇ ਆ ਗਿਆ ਆਪਾਂ ਇੱਧਰ ਦਾਣੇ ਦੂਣੇ ਪਾਉਣ ਕਬੂਤਰਾਂ ਨੂੰ ਬਈ। ਤੇ ਸੱਚ ਉਹ ਯਾਰ ਆਪਾਂ ਉਹ ਕਰਤੀ ਜੋੜੀ ਬਈ ਅੱਡ।
ਇੰਨੇ ਕੁ ਦਾਣੇ ਖਾਣਗੇ ਇਹ ਤਾਂ ਹੁਣ, ਕਿਹੜਾ ਬਾਹਲਾ ਵੱਡਾ ਜਾਨਵਰ ਆ ਉਹ। ਚੱਕ ਬਈ ਚੱਕ। ਦੂਜਿਆਂ ਨੂੰ ਪਾਈਏ ਯਾਰ, ਛੋਟੇ ਬੱਚਿਆਂ ਨੂੰ। ਮੈਂ ਤਾਂ ਉਹਨਾਂ ਨੂੰ ਉੱਧਰ ਕਬੂਤਰ ਵੀ ਜ਼ਿਆਦੇ ਨੇ ਬੱਚਿਆਂ ਕੋਲ, ਛੋਟਿਆਂ ਕਣੀ। ਕਬੂਤਰੀਆਂ ਕਬਾਤਰੀਆਂ ਵਿੱਚ ਹੀ ਖਾਸੇ ਹੋ ਗਏ। ਲਓ ਭਾਈ, ਤੇ ਛੋਲਿਆਂ ਦੀ ਮੁੱਠ ਇੱਕ ਪਾ ਦਈਏ। ਹਾਂ, ਇੰਨੇ ਕੁ ਖਾ ਲੈਣਗੇ ਉਹ, ਖਾਂਦੇ ਨੇ ਇੰਨੇ ਕੁ ਤਾਂ। ਤੇ ਬਈ ਹੋਰ ਹੋ ਗਿਆ ਸਿਸਟਮ ਯਾਰ, ਥੋੜ੍ਹਾ ਤੁਹਾਨੂੰ ਦੱਸਦਾ ਮੈਂ, ਬੱਚਾ ਜਿਹਾ ਬਾਹਰੇ ਕੱਢਦਾ, ਘੱਟ ਹੀ ਪਾਉਂਦਾ ਬੱਚਾ ਜਿਹਾ। ਖਾ ਲਾ ਦਾਣੇ ਪਤੰਦਰਾ ਤੂੰ। ਤੇ ਮੈਨੂੰ ਕੱਲ੍ਹ ਸੱਚ ਦੱਸਿਆ ਨਹੀਂ ਯਾਰ ਹੈਪੀ ਨੇ, ਬੱਚਿਆਂ ਦੇ ਖੰਭ ਵੀ ਕੱਢ ਗਿਆ ਉਹ, ਜਿਹੜੇ ਕੰਨੀਆਂ ਆਪਾਂ ਕੱਟੀਆਂ ਸੀ ਬਈ, ਉਹ ਕੱਢ ਗਿਆ ਬੱਚਿਆਂ ਦੀਆਂ ਸਾਰੀਆਂ ਹੈਪੀ। ਤੇ ਮੈਂ ਅੱਜ ਪੁੱਛਿਆ ਸੀ, ਮੈਂ ਕਿਉਂ ਓਏ ਕੱਢੀ ਕੰਨੀਆਂ ਕੁੰਨੀਆਂ? ਕਹਿੰਦਾ ਉਹ ਤਾਂ ਮੈਂ ਕੱਢ ਵੀ ਗਿਆ ਮੈਨੂੰ ਕਹਿੰਦਾ। ਮੈਂ ਕਿਹਾ ਚੱਲ ਵਧੀਆ ਰਿਹਾ ਵੀ ਕੱਢ ਗਿਆ ਭਾਈ। ਬੱਚਾ ਜਿਹਾ ਕੱਢ ਲਾ ਦਈਏ ਯਾਰ ਥੱਲੇ। ਇੱਥੋਂ ਥੱਲੇ ਆ ਜਾਊਗਾ ਆਪੇ ਹਨਾ। ਦਾਣੇ ਖਾ ਜੇ, ਖਾ, ਖਾਊ, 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 ਬਸ ਠੀਕ ਹੈ, ਬਸ ਠੀਕ ਹੈ, ਠੀਕ ਹੈ, ਓਕੇ ਆ। ਹੁਣ ਆਪੇ ਹੀ ਖਾਊਗਾ। ਤੇ ਆਹ ਪਾਣੀ ਇਹਨਾਂ ਨੂੰ ਭਰ ਦਈਏ ਬਈ ਤਾਜ਼ਾ, ਖਰਾਬ ਕਰ ਰੱਖਿਆ ਤਾ ਇਹਨਾਂ ਨੇ ਪਾਣੀ ਖਾਸਾ। ਤੇ ਆ ਜਾ। ਤੇ ਹੈਪੀ ਕਹਿੰਦਾ ਮੈਂ ਬੱਚਿਆਂ ਦੀ ਕੰਨੀਆਂ ਕੱਢ ਵੀ ਦਿੱਤੀਆਂ। ਮੈਂ ਕਿਹਾ ਤੈਂ ਬੜਾ ਯਾਰ ਮਿੰਟ ਮਾਰਿਆ ਕੱਢਣ ਨੂੰ। ਕਹਿੰਦਾ ਹੋਰ। ਮੈਂ ਕਿਹਾ ਚੱਲ ਵਧੀਆ ਰਿਹਾ। ਹੁਣ ਇੰਨਾ ਕੁ ਤਾਂ ਚੱਲ ਸ਼ੁਕਰ ਉਹ ਹੋ ਗਿਆ ਆਪਣੇ ਨਾਲ ਗੁਆਂਢੀ ਯਾਰ, ਉਰੋਂ ਦਾ ਕਬੂਤਰ ਹੈਪੀ ਉਡਾ ਸਕਦਾ ਆਪਣੇ ਘਰੋਂ, ਕੋਈ ਐਡਾ ਚੱਕਰ ਨਹੀਂ ਹੈਗਾ ਵੀ ਚੱਲ ਮੈਂ ਉਡਾ ਲਏ, ਹੈਪੀ ਨੇ ਉਡਾ ਲਏ, ਜਾਂ ਜਿਵੇਂ ਬਾਜੀ ਬੂਜੀ ਕੋਈ ਸਾਡੀ ਆ ਗਈ ਹਨਾ, ਇਕੱਠਿਆਂ ਨੇ ਉਡਾ ਲਈ ਬਾਜੀ, ਉਵੇਂ ਕੋਈ ਚੱਕਰ ਨਹੀਂ, ਕਰ ਸਕਦੇ ਹਾਂ ਅਸੀਂ ਐਵੇਂ ਦਾ। ਤੇ ਬਾਬਾ ਸੁੱਖ ਰੱਖੇ, ਕਰਾਂਗੇ ਵੀ ਬਈ। ਦਾਣੇ ਦੂਣੇ ਹੁਣ ਇਹਨਾਂ ਨੂੰ ਪਾ, ਬੱਚਾ ਜਿਹਾ ਵੀ ਖਾਈ ਜਾਂਦਾ ਤੇ ਬੋਦੀ ਵਾਲੀ ਖਾਈ ਜਾਂਦੀ ਆ ਆਪਣੀ ਦਾਣੇ। ਉਹ ਰਿਪੋਰਟ ਇਹਨਾਂ ਦੀ ਓਕੇ ਆ।
ਇੱਧਰਲੇ ਹੁਣ ਦੇਖ ਲੈਣਾ ਮੈਂ ਵੱਡੇ ਕਬੂਤਰਾਂ ਦਾ ਕੀ ਸਮਾਚਾਰ ਆ ਫਿਰ। ਅੱਜ ਪੁੱਛਿਆ ਦੀਪ ਤੋਂ ਯਾਰ, ਉਹਨੂੰ ਫੜਾਇਆ ਮੈਂ ਬਾਈ, ਉਹਦੇ ਦੋ ਕਬੂਤਰ ਨੇ ਆਪਣੇ ਕੋਲ ਬੈਠੇ। ਚੱਲ ਇੱਕ ਤਾਂ ਮੈਂ ਹੈਪੀ ਤੋਂ ਲੈਤਾ ਸੀ, ਫਿਰ ਮਹਿਲ ਵਾਲਾ ਵੱਡਾ, ਤੇ ਉਹ ਦੋਨੇ ਉਹਨੂੰ ਹੀ ਫੜਾਇਆ ਮੈਂ ਨਾ। ਉਹ ਗਾਹਾਂ ਕਿਸੇ ਨੂੰ ਫੜਾਵੇ ਨਾ ਫੜਾਵੇ, ਉਹ ਉਹਦੀ ਮਰਜ਼ੀ ਆ ਬਾਈ। If you don't mind, ਮੈਂ ਕੋਈ ਮਾਈਂਡ ਨਹੀਂ ਕਰਦਾ। ਤੇ ਹਨਾ, ਉਹ ਅਗਲੇ ਦੇ ਕਬੂਤਰ ਨੇ ਯਾਰ, ਹਨਾ, ਅਗਲਾ ਕਿਸੇ ਨੂੰ ਫੜਾਵੇ ਬਈ ਨਾ ਫੜਾਵੇ ਤਾਂ। ਤੇ ਪਿੰਡ 'ਚ ਹੀ ਦੇਣ ਨੂੰ ਕਹਿੰਦਾ ਯਾਰ ਉਹ ਦੀਪ, ਕੋਈ ਚੱਕਰ ਨਹੀਂ ਤੇ I don't mind. ਚੱਕ। ਸਾਫ ਪਾਣੀ ਇਹ 'ਚ ਵੀ ਪਾ ਦੀ, ਹੁਣ ਤੜਕੇ ਪਾਇਆ ਹੀ ਸੀਗਾ ਤੇ ਕਿਰਾਂ ਚੱਲ ਪਾ ਦੀ ਨਾ, ਨਿੱਘਾ ਜਿਹਾ ਪਾਣੀ ਆ, ਪੀ ਲੈਣਗੇ ਜਾਨਵਰ ਆਪਣੇ। ਚੱਕ ਭਾਈ, ਠਹਿਰ ਕੇ ਪਾਉਣੇ ਆ ਦਾਣੇ, ਪਾਣੀ ਪੀ ਲੈਣ ਦਿੰਦੇ ਇਹਨਾਂ ਨੂੰ। ਤੇ ਆਹ ਖਾਈ ਜਾਂਦੇ ਨੇ ਆਪਦੇ ਦਾਣੇ, ਪਾਣੀ ਪੂਣੀ ਪੀ ਲੈਣਗੇ, ਐਡਾ ਕੋਈ ਚੱਕਰ ਨਹੀਂ ਹੈਗਾ ਵੈਸੇ। ਕੱਲ੍ਹ ਨੂੰ ਪਾਣੀ ਮੈਂ ਆਪੇ ਪਿਆ ਦੂੰਗਾ ਜੇ ਲੱਗਿਆ ਮੈਨੂੰ। ਇੱਕ ਅੱਧੇ ਨਾਲ ਇਹਨਾਂ ਨੂੰ ਕੁਛ ਨਹੀਂ ਹੁੰਦਾ, ਬਥੇਰਾ ਵੱਡਾ ਪੋਟਾ ਹੁੰਦਾ ਇਹਨਾਂ ਦਾ, ਕੋਈ ਟੈਨਸ਼ਨ ਨਹੀਂ। ਲਓ ਬਈ, ਆਪਣੇ ਵੱਡੇ ਕਬੂਤਰਾਂ ਨੂੰ ਵੀ ਪਾਤੇ ਬਾਈ ਦਾਣੇ ਆਪਾਂ, ਕਣਕ ਤੇ ਛੋਲੇ, ਦੋ ਚੀਜ਼ਾਂ ਹੀ ਪਾਉਣੇ ਹੁੰਦੇ ਆਪਾਂ। ਹੁਣ ਮੂੰਗੀ ਲਿਆਵਾਂਗੇ, ਮੂੰਗੀ ਪਾਇਆ ਕਰਾਂਗੇ ਨਾਲ। ਤੇ ਦੋਨੇ ਚੀਜ਼ਾਂ ਇਹਨਾਂ ਨੂੰ ਪਾਤੀਆਂ। ਤੇ ਇੱਧਰਲੇ ਵੀ ਖਾ ਕੇ ਖਰਮ ਤਾਂ, ਬਸ ਥੋੜ੍ਹੇ ਜਿਹੇ ਰਹਿ ਗਏ, ਖਾਈ ਜਾਂਦੇ ਨੇ। ਤੇ ਬਾਕੀ ਆਪੇ ਉੜ ਉੜ ਕੇ ਆਪਦੇ ਤਾਹਾਂ ਵਗ ਗਏ। ਤੇ ਕੋਈ ਚੱਕਰ ਨਹੀਂ। ਤੇ ਆਹ ਕਰਿਆ ਬਈ ਅੱਡ ਮੋਜਾ ਜਿਹੜਾ ਇੱਧਰ ਅਗਲਾ ਲਾਲ ਜਿਹੀ ਪੂਛ ਵਾਲਾ, ਇਹ ਕਰਿਆ ਹੈਗਾ ਅੱਡ। ਹੁਣ ਕਬੂਤਰ ਹੈਗੇ ਨੇ ਦੋ, ਚਾਰ, ਛੇ, ਸੱਤ ਕਬੂਤਰ ਨੇ, ਚਾਰ ਪੰਜ ਕਬੂਤਰ ਰਹਿ ਜਾਣਗੇ ਫਿਰ ਆਪਣੇ ਲਵੇ ਇੱਧਰ ਖੁੱਡੇ 'ਚ। ਪੰਜ ਰਹਿ ਜਾਣਗੇ, ਬਾਕੀ ਚੀਨਾ ਆ ਜੂ ਇੱਕ, ਉਹੀ ਛੇ ਹੋ ਜਾਣਗੇ, ਇੱਕ ਘੱਟ ਜੂ। ਬਾਕੀ ਦੇਖਦੇ ਹਾਂ ਕੀ ਬਣਨਾ ਚਾਹੀਦਾ, ਕੀ ਟਰਾਈ ਕਰਦੇ ਹਾਂ ਸਿਸਟਮ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ ਉਹ ਤਾਂ।
ਆਹੀ ਵੀਡੀਓ ਸੀ ਬਈ। ਜੇ ਵੀਡੀਓ ਵਧੀਆ ਲੱਗੀ ਯਾਰ, ਲਾਈਕ ਕਰੋ ਹਨਾ, ਕਮੈਂਟ ਕਰੋ ਤੇ ਚੈਨਲ ਨੂੰ ਆਪਣੇ ਨੂੰ ਬਈ ਸਬਸਕ੍ਰਾਈਬ ਕਰ ਲਓ ਹਨਾ। ਮਿਲਦੇ ਆਪਾਂ ਕੱਲ੍ਹ ਨੂੰ ਹੋਰ ਇਦੋਂ ਵੀ ਵਧੀਆ ਵੀਡੀਓ ਦੇ ਵਿੱਚ, ਤੇ ਕਮੈਂਟ ਕਰੋ ਸੋਹਣਾ ਜਿਹਾ, ਤੇ ਮਿਲਦੇ ਹਾਂ ਜੀ ਆਪਾਂ ਕੱਲ੍ਹ ਨੂੰ ਬਾਈ।